ਚੱਲ ਆਹ ਤੇ ਬੜਾ ਵਧੀਆ ਹੋ ਗਿਆ ਵੀ ਮੰਮੀ ਨੇ ਸੂਟ ਲੈ ਦਿੱਤੇ ਆ, ਨਾਲੇ ਗਰਮੀਆਂ ਵਾਲੇ ਆ। ਪਰ ਗੱਲ ਤੇ ਇਹ ਆ ਨਾ, ਕਿੰਨੇ ਦਿਨ ਹੋਏ ਸੂਟ ਲਿਆ ਕੇ ਰੱਖੇ ਆ, ਸਵਾਈ ਖਣੋ ਇਦਾਂ ਹੀ ਪਏ ਆ। ਜੋਬਨ ਆਉਂਦਾ ਨਾ, ਉਹਨੂੰ ਕਹਿੰਨੀ ਆ ਵੀ ਮੇਰੇ ਨਾਲ ਚਲੋ ਤੇ ਸੂਟ ਮੈਂ ਸੀਣੇ ਦੇ ਆਵਾਂ। ਇੱਕ ਤੇ ਸਵਾਈ ਬੜੀ ਆ ਤੇ ਕੀ ਕਰਨਾ ਵਾ। ਚੱਲ ਕੋਈ ਨਹੀਂ, ਵੇਖਦੀ ਆ।
ਨੀ ਲੁਤਰੋ, ਕੀ ਕਰਨ ਲੱਗੀ ਆ?
ਕੁਛ ਨੀ ਮੰਮੀ, ਰਸੋਈ ਚੱਲੀ ਸੀ ਮਾੜਾ ਜਿਹਾ।
ਚੱਲ ਫਿਰ ਆ ਲਸਣ ਛਿੱਲ, ਛੇਤੀ ਹੋ ਜਾਊਗੀ। ਰਸੋਈ 'ਚ ਕੀ ਕਰਨ ਲੱਗੀ ਆ?
ਹਾਂ, ਭਾਂਡੇ ਭੁੰਡੇ ਮਾਂਜਣ ਵਾਲੇ ਹੋਣੇ, ਮਾਂਜ ਹੀ ਲਵਾਂ।
ਅਜੇ ਮਾਂਜੇ ਨਹੀਂ?
ਉਹ ਮੈਂ ਅੰਦਰ ਲੱਗ ਗਈ ਹਾਂ ਕੰਮ ਕਰਨ।
ਟਾਈਮ ਵੇਖ ਤੋਂ ਕਿੰਨਾ ਹੋਇਆ ਵਾ, ਲੰਮੇ ਪਈ ਹੋਣੀ ਆ। ਏਸੀ ਤੇ ਨਹੀਂ ਛੱਡਿਆ?
ਨਹੀਂ ਨਹੀਂ ਮੰਮੀ, ਏਸੀ ਤੇ ਬੰਦ ਵਾ।
ਸਿਮਰ।
ਹਾਂਜੀ ਮੰਮਾ ਜੀ।
ਮਾਸੀ ਜੀ ਨੂੰ ਕਹਿ ਆਪਣਾ ਕਮੀਜ਼ ਪਾ ਕੇ ਵੇਖੋ ਸਹੀ ਆਉਂਦਾ ਵਾ।
ਮੰਮਾ ਜੀ, ਮੈਂ ਨਹੀਂ ਜਾਣਾ, ਫਿਰ ਚਾਚੀ ਨੇ ਬੋਲਣਾ ਵਾ।
ਮਾਸੀ ਘਰੇ ਹੀ ਆ, ਬਸ ਉਹਨੂੰ ਕਹਿ ਪਾ ਕੇ ਦੱਸ ਦੋ।
ਠੀਕ। ਦਾਦੀ ਜੀ, ਮੰਮਾ ਕਹਿੰਦੇ ਆ ਕਮੀਜ਼ ਪਾ ਕੇ ਵੇਖਿਓ।
ਬਣ ਗਿਆ ਵਾ?
ਹਾਂਜੀ, ਬਣ ਗਿਆ।
ਬੜੀ ਛੇਤੀ ਬਣਾਤਾ। ਕੰਮ ਕੀਤਾ ਹੀ ਸਾਰਾ ਆਦਮੀ ਘਰ ਦਾ?
ਹਾਂਜੀ, ਕਰ ਲਿਆ।
ਅੱਛਾ, ਚੱਲਿਆ ਮੈਂ ਪਾ ਕੇ ਵੇਖਾਂ। ਬੜੀ ਛੇਤੀ ਤਿਆਰ ਕਰਤਾ। ਵੇਖ ਨੀ ਕਿੰਨਾ ਸੋਹਣਾ ਸੂਟ ਸੀਤਾ ਵਾ, ਮਜ਼ਾ ਆ ਗਿਆ ਸੂਟ ਪਾ ਕੇ। ਜਦੋਂ ਦੀ ਸਿਲਾਈ ਤੋਂ ਹਟੀ ਆ ਨਾ, ਮੇਰਾ ਤੇ ਮਨ ਹੀ ਖੱਟਾ ਹੋ ਗਿਆ। ਇੰਦਾ ਦੇ ਲੀੜੇ ਕਿਤੇ ਜਿੱਦਾਂ ਦੇ ਆ ਵਾ ਸੀਂਦੇ ਨਹੀਂ ਕੋਈ। ਕਿੰਨਾ ਵਧੀਆ ਚੰਗਾ ਲੱਗਦਾ ਨਾ?
ਹਾਂਜੀ।
ਨੀ ਸੜੇ ਮੱਥੇ ਵਾਲੀਏ, ਚੱਜ ਨਾਲ ਵੇਖ।
ਚੰਗਾ ਲੱਗਦਾ ਮੰਮੀ, ਚੰਗਾ ਲੱਗਦਾ ਵਾ।
ਸੋਹਣਾ ਵਾ ਨਾ?
ਹਾਂ, ਸੋਹਣਾ ਵਾ।
ਵੇਖ ਲਾ ਅਕਲ ਵਾਲੀ, ਝੱਟ ਸੀ ਕੇ ਜੇ ਮੈਂ ਫੜਾ ਕੇ ਆਈ ਤੇ ਸੀ ਕੇ ਮੈਨੂੰ ਦੇ ਵਜੇ ਤੱਕ ਕਮੀਜ਼ ਪਾ ਕੇ ਵੇਖ ਮਾਸੀ। ਇੱਕ ਤੂੰ ਆ ਮੇਰੇ ਪੱਲੇ ਪਈ ਖੋਤਾ, ਸੂਈ 'ਚ ਧਾਗਾ ਨਹੀਂ ਪਾਉਣਾ ਆਉਂਦਾ, ਜ਼ਬਾਨ ਤੇਰੀ ਏਡੀ ਲੰਮੀ। ਤੇ ਮਸ਼ੀਨ ਤੂੰ ਕਹਿੰਦੀ ਸੀ ਵੀ ਮੈਨੂੰ ਇੱਥੇ ਰਖਾ ਦੋ, ਉਧਰ ਨਹੀਂ ਦੇਣੀ, ਤੇ ਤੂੰ ਮਸ਼ੀਨ ਨੂੰ ਇੱਥੇ ਇੰਨਾ ਚਿਰ ਰੱਖ ਛੱਡਿਆ ਤੇ ਕੀ ਨਾ ਤੈਨੂੰ ਅਕਲ ਨਾ ਤੈਨੂੰ ਮੌਤ ਕਿਤੇ। ਤੇ ਹੁਣ ਤੂੰ ਵੀ ਜਾ ਕੇ ਉਹਦੇ ਕੋਲ ਸਿੱਖ ਲਿਆ ਕਰ ਚੰਗਾ ਮਾੜੀ ਮੋਟੀ। ਹਾਂ ਜਿਹੜੀ ਆ ਨਾ ਈਰਖਾ ਛੱਡ ਦੇ ਤੇ ਛੇਤੀ ਕਰ, ਸੜੂ ਭੁੱਜੂ ਨਾ ਕਰਦੀ ਰਹੋ, ਅੱਖਾਂ ਕੱਢਦੀ ਮੇਰੇ ਵੱਲ ਨੂੰ।
ਕੋਈ ਨਹੀਂ, ਇੱਕ ਵਾਰੀ ਆ ਸਹੀ ਦਾੜ ਥੱਲੇ ਤੇਰੀ ਤੇ ਮੈਂ ਚੰਗੀ ਚਟਣੀ ਬਣਾਉ ਤੇਰੀ। ਕਿੱਦਾਂ ਹਵਾ ਚ ਉੱਡਦੀ ਆ, ਪਰ ਨਿਕਲੇ ਇਹਦੇ ਜ਼ਿਆਦੇ ਹੀ। ਪ੍ਰੀਤ ਦੇ ਮਗਰ ਲੱਗੀ ਆ ਨਾ, ਕੋਈ ਗੱਲ ਨਹੀਂ, ਪੈਣਾ ਤੇ ਇੱਕ ਦਿਨ ਮੰਜੇ ਤੇ ਹੀ ਆ ਨਾ, ਫੇਰ ਤੈਨੂੰ ਵੇਖੂੰਗੀ।
ਹੈ ਨੀ ਕੁਛ ਆਖਿਆ ਵਾ?
ਨਹੀਂ ਮੰਮੀ, ਮੈਂ ਤੇ ਕਹਿਣ ਡਈ ਕਿੱਡਾ ਸੋਹਣਾ ਲੱਗਾ, ਕਿਤੇ ਫੁੱਟ ਫੁੱਟ ਪੈਣ ਡਿਆ, ਮੇਰੀ ਸੱਸ ਨੂੰ ਕਿਤੇ ਨਜ਼ਰ ਨਾ ਲੱਗ ਜੇ, ਮਿਰਚਾਂ ਹੀ ਵਾਰਦਾ।
ਨਹੀਂ, ਮੈਂ ਜਾਣਦੀ ਤੈਨੂੰ ਸਪੀਟੋ ਨੂੰ। ਨਹੀਂ ਹਾਂ, ਤੂੰ ਜਿਹੜੀਆਂ ਨਾ ਖਿਖਰੀਆਂ ਸੜਦੇ ਚੰਗਾ, ਉੱਤੋਂ ਤੂੰ ਕੋ ਹੋਰ ਵਾ, ਖਾਨਾ ਤੇਰਾ ਹੋਰ ਵਾ।
ਨਹੀਂ ਨਹੀਂ ਮੰਮੀ, ਮੈਂ ਤੇ ਸੱਚੀ ਸਿਫਤ ਕੀਤੀ, ਇੱਕ ਕਾਲਾ ਟਿੱਕਾ ਲਾਣਾ, ਕਿਤੇ ਨਜ਼ਰ ਹੀ ਨਾ ਲੱਗ ਜੇ ਮੇਰੀ ਸੱਸ ਨੂੰ।
ਅੱਛਾ, ਠੀਕ ਵਾ।
ਹਾਂ ਮੈਂ ਹਾਂ
ਨਹੀਂ, ਇਹੋ ਜਿਹੀਆਂ ਤੈਨੂੰ ਰੱਬ ਦਵੇ ਗੱਲਾਂ ਤੈਨੂੰ। ਆ ਛੇਤੀ ਕਰ,
ਹੋ ਗਿਆ ਹੋ ਗਿਆ।
ਗੱਲਾਂ ਦੀ ਗਾਲੜੀ ਨਾ ਹੋਵੇ ਤੇ।
ਆਪੇ ਕਰੇਂਗੀ ਸਿਆਪੇ। ਹਾਏ ਰੱਬਾ, ਸਾਰੇ ਚੰਗੇ ਭਲੇ ਆ, ਹੱਸਦੇ ਬੋਲਦੇ ਆ, ਮੈਂ ਐਵੇਂ ਹੀ ਪ੍ਰੀਤ ਨਾਲ ਪੇਚੇ ਪਾ ਲਏ ਆ। ਦੱਸ ਮੈਨੂੰ ਕੀ ਲੋੜ ਸੀ ਬੁਰੀ ਬਣਨ ਦੀ। ਇੱਕ ਤੇ ਹੁਣ ਸੂਟਾਂ ਦੀ ਸਵਾਈ ਵੀ ਬੜੀ ਹੋਈ ਆ, 600 ਰੁਪਈਆ ਤੇ ਦੋਵਾਂ ਸੂਟਾਂ ਦੀ ਸਵਾਈ ਚੱਲ ਜਾਣੀ ਆ। ਤੇ ਢੰਗ ਨਾਲ ਫੇਰ ਨਹੀਂ ਕਿਸੇ ਨੇ ਸੀਣੇ, ਖਰਾਬ ਹੀ ਕਰ ਦਿੰਦੀਆਂ ਵਾ। ਉਦਾਂ ਪ੍ਰੀਤ ਨਾਲ ਦਾ ਸੂਟ ਨਹੀਂ ਕੋਈ ਸੀਂਦਾ, ਇੱਕ ਵਾਰੀ ਸਵਾਏ ਸੀ ਇਹਦੇ ਕੋਲ ਮੈਂ। ਇਦਾਂ ਕਰਦੀ ਆ, ਸਿਆਣੇ ਆਂਦੇ ਹੁੰਦੇ ਆ, ਲੋੜ ਵੇਲੇ ਗਧੇ ਨੂੰ ਵੀ ਬਾਪ ਬਣਾਉਣਾ ਪੈਂਦਾ ਵਾ। ਮੰਮੀ ਨੂੰ ਆਨੀ ਆ ਵੀ ਤੁਸੀਂ ਆਪਣਾ ਸੂਟ ਸਵਾ ਲਿਆ ਵਾ, ਮਿੱਠੀ ਪਿਆਰੀ ਹੋ ਗਏ ਤੇ ਮੇਰਾ ਵੀ ਸੂਟ ਸਵਾ ਲਿਆਓ, ਦੋਵੇਂ ਮੇਰੇ ਸੂਟ ਸੀ ਦਿਓ। ਇਦਾਂ ਕਰਦੀ ਆ। ਮੰਮੀ, ਮੈਂ ਕੀ ਕਹਿਣ ਡਈ ਹਾਂ?
ਕੀ ਕਹਿਣ ਡਈ ਸੀ?
ਵੀ ਵੇਖੋ ਤੁਹਾਡਾ ਸੂਟ ਕਿੰਨਾ ਸੋਹਣਾ ਪ੍ਰੀਤ ਦੀ ਨੇ ਸੀਤਾ ਵਾ। ਤੇ ਮੈਂ ਕਹਿਣ ਡਈ ਸੀ ਵੀ ਆਹ ਮੇਰੇ ਦੋ ਸੂਟ ਆ ਤੇ ਉਹਨੂੰ ਕਹਿ ਸੀ ਦੇ, ਤੁਸੀਂ ਦੇ ਆਓ ਉਹਨੂੰ, ਉਹਨੇ ਸੀ ਦੇਣੇ ਆ।
ਅੱਛਾ, ਤੇ ਤੂੰ ਦੇ ਆ ਹਾਂ ਆਪੇ ਹੀ।
ਨਹੀਂ
ਤੇਰਾ ਨੱਕ ਨੀਵਾਂ ਹੋ ਚੱਲਿਆ ਵਾ। ਨਾਲੇ ਤੂੰ ਆਨੀ ਆ ਵੀ ਮੈਂ ਜਾਵਾਂ ਨਾ ਤੇ ਨੱਕ ਵੀ ਉੱਚਾ ਰੱਖਾਂ। ਤੈਨੂੰ ਉਹਨੇ ਕੀ ਕਹਿ ਦੇਣਾ ਵਾ ਵੀ ਮੈਂ ਸੀਣੇ ਨਹੀਂ ਆ? ਤੇਰੇ ਵਰਗੀ ਨਹੀਂ ਖੋਤੀ।
ਉਹ ਨਹੀਂ ਨਹੀਂ ਮੰਮੀ, ਕਹਿਣਾ ਤੇ ਇਹਨੇ ਕੀ ਆ, ਉਦਾਂ ਮੈਂ ਕਹਿਣ ਡਈ ਵੀ ਚੱਲ ਤੁਸੀਂ ਦੇ ਆਇਓ, ਜੇ ਮੈਂ ਗਈ ਫਿਰ ਤੁਸੀਂ ਕਹਿਣਾ ਮੈਂ ਕਿੱਦਾਂ ਜਾਂਦੀ ਭੱਜੀ ਉਧਰ ਨੂੰ ਛਾਲਾਂ ਮਾਰਦੀ।
ਤੇ ਸਾਲ ਘੱਟ ਮਾਰੀ ਹਾਂ, ਓਦਾਂ ਚੱਲ ਜਾ ਹਾਂ ਤੁਰ ਕੇ।
ਚੱਲ
ਗੱਲਾਂ ਤੇ ਆ ਹੁਣ ਖਲਾਰਾ ਪਾ ਗਈ ਨਾ ਤੇ ਹਾਂ ਕੱਢ ਕੇ ਲੈ ਆਈ ਦਵਾ ਦਵ।
ਲੈ ਲੈ, ਖਲਾਰਾ ਕਦੋਂ ਪਾਇਆ ਸੀ?
ਜੇਰਾ ਨਹੀਂ ਹੋਇਆ ਤੇਰੇ ਕੋਲ?
ਉਹ ਪੱਖਾ ਚੱਲਣ ਡਿਆ ਨਾ, ਉਹਦੇ ਨਾਲ ਉੱਡ ਗਏ ਹੋਣੇ। ਮੰਮੀ ਮੈਂ ਤੈਨੂੰ ਪਤਾ ਹੀ ਮੈਂ ਤੇ ਗੰਦ ਘੱਟ ਹੀ ਪਾਉਂਦੀ ਆ, ਸਫਾਈ ਰੱਖਦੀ ਆ, ਮੈਂ ਨੀ ਇਹੋ ਜਿਹੇ ਕੰਮ ਕਰਦੀ ਗੰਦੇ ਜੇ।
ਤੇ ਆ ਕਿੰਨੇ ਖਲਾਰਤਾ ਫਿਰ?
ਮੰਮੀ ਪੱਖੇ ਨਾਲ ਉੱਡ ਗਿਆ ਹੋਣਾ ਵਾ।
ਕੰਮ ਤੇਰੇ ਕੋਲ ਧੇਲੇ ਨਹੀਂ ਹੁੰਦੇ ਤਾਂ ਸੂਟ ਨੂੰ ਡਹਿ ਪਈ ਆ। ਤੇਰੇ ਹੱਥ ਟੁੱਟੇ, ਤੇਰੇ ਕੋਲ ਨੀ ਸਿਪਦੇ। ਗੱਲਾਂ ਨੂੰ ਤੇਰੀ ਜ਼ਬਾਨ ਐਡੀ ਲੰਮੀ ਆ।
ਲੈ ਮੰਮੀ, ਮਾੜਾ ਜਿਹਾ ਸੂਟ ਸੀਣ ਨੂੰ ਕੀ ਤੁਹਾਨੂੰ ਕਹਿਤਾ, ਤੁਸੀਂ ਤੇ ਭੁੰਡਾਂ ਦੀ ਖੀਖਣ ਵਾਂਗੂ ਸੇੜ ਹੀ ਗਏ ਜੇ।
ਨੀ ਭੂੰਡਾ ਦੀ ਖਿੱਖਰ ਵਾਂਗੂ ਤੂੰ ਮੈਨੂੰ ਸੇੜਦੀ ਆ। ਆ ਜਿਹੜੀ ਈਰਖਾ ਵਾ ਨਾ, ਕੱਢ ਦੇ ਦਿਮਾਗ ਚੋਂ, ਦਿਮਾਗ ਆਪਣਾ ਸਹੀ ਕਰ ਲਾ। ਉਹ ਵੇਲਾ ਕਿੰਨੀ ਸਚਾਰੀ ਆ। ਤੇ ਚੱਲ ਚੁੱਕ ਤੇ ਸੂਟ ਦੇ ਕੇ ਆ।
ਨਹੀਂ ਨਹੀਂ ਮੰਮੀ, ਮੈਂ ਨਹੀਂ ਜਾਣਾ।
ਕਿਉਂ?
ਹਾਂ, ਤੁਸੀਂ ਆਪੇ ਦੇ ਆਓ।
ਤੇ ਹਾਂ ਜਿਹੜੀ ਈਰਖਾ ਵਾ ਨਾ ਕੱਢ ਦੇ ਤੇ ਸਾਰਾ ਕੁਝ ਸਹੀ ਹੋ ਜਾਣਾ। ਉਹਦੇ ਵਰਗੀ ਬਣ ਜਾ ਸਚਾਰੀ, ਚੰਗਾ? ਉਹਦੇ ਲਾਗੇ ਵਿਆਹ ਕਰ, ਖਾਨੇ ਚ ਅਕਲ ਪਾਇਆ ਕਰ। ਈਰਖਾ ਉਰਖਾ ਛੱਡ ਦੇ, ਹੁਣ ਬੜਾ ਕੁ ਹੋ ਗਿਆ ਵਾ।
ਫਿਰ ਮੈਂ ਦੇ ਆਵਾਂ?
ਦੇ ਕੇ ਆ, ਚੁੱਕ ਸੂਟ ਤੇ ਦੇ ਕੇ ਆ। ਤੈਨੂੰ ਕੀ ਕਹਿਣਾ ਨੇ ਵੀ ਨਿਕਲੇਗਾ, ਤੇਰੇ ਵਰਗੀ ਨਹੀਂ ਉਹ।
ਬਸ ਵੀ ਕਰੋ ਹੁਣ ਮੰਮੀ, ਤੁਸੀਂ ਤੇ ਦਿਵਾਲੇ ਹੀ ਹੋ ਜਾਂਦੇ ਧਰਮ ਨਾਲ। ਹਾਂ।
ਤੂੰ ਜਾਣਾ ਕਿ ਜਾਂ ਚੱਲ ਦੇ ਕੇ ਆ।
ਇੱਕ ਤੇ ਸਿਰ ਖਾ ਲੈਂਦੀ ਨਾ ਇਹਨੂੰ ਧੇਲੇ ਦੀ ਅਕਲ ਨਾ ਹੋਰ, ਖਲਾਰਾ ਆ ਪਾ ਗਈ ਸਾਰਾ। ਇਹਨੇ ਸਾਡਾ ਸਿਰ ਲੱਲਿਆ ਕਿਤੇ ਇਹੋ ਜੀ ਨੇ ਲੈਣੀ ਕਿਤੇ।
ਪ੍ਰੀਤ।
ਦਵਿੰਦਰ, ਤੂੰ?
ਆਹੋ, ਸੂਟ ਨਹੀਂ ਸੀਣ ਕਿਹਦਾ ਵਾ ਇਹ? ਬੜਾ ਸੋਹਣਾ ਵਾ।
ਕਿਹਦਾ ਆਇਆ ਸੀਨ?
ਅੱਛਾ, ਉਹਦਾ ਨਾ ਮੰਮੀ ਦਾ ਸੂਟ ਵੀ ਨਾ ਉਹਦਾ ਬੜਾ ਹੀ ਸੋਹਣਾ ਸੀਤਾ ਸੀ, ਜਾਨ ਹੀ ਪਾ ਦਿੰਦੀ ਲੀੜੇ ਤੂੰ ਤੇ ਓਦਾਂ।
ਅੱਛਾ, ਇਹ ਦੱਸਣ ਆਈ ਆ?
ਆਹੋ।
ਉਹਦਾ ਤੇਲ ਚੋ ਲੈਣ ਦੇਣਾ ਸੀ।
ਲੈ, ਕੀ ਲੋੜ ਤੇਲ ਚੋਣ ਦੀ, ਆਪਣਾ ਘਰ ਵਾ, ਮੈਂ ਭਾਵੇਂ 10 ਵਾਰੀ ਆਵਾਂ।
ਆ ਕੀ ਚੁੱਕੀ ਫਿਰਨ ਡਈ?
ਇਹ ਮੰਮੀ ਨੇ ਨਾ ਮੈਨੂੰ ਸੂਟ ਲੈ ਕੇ ਦਿੱਤੇ ਸੀ ਗਰਮੀਆਂ ਵਾਲੇ, ਤੇ ਇਹ ਨਾ ਮੈਂ ਕਹਿਣ ਡਈ ਸੀ ਮੰਮੀ ਦਾ ਸੂਟ ਵੇਖ ਕੇ ਨਾ ਮੈਨੂੰ ਬੜਾ ਹੀ ਚੰਗਾ ਲੱਗਾ। ਅੱਗੇ ਵੀ ਤੂੰ ਮੇਰੇ ਸੀ ਦਿੰਦੀ ਹੈ ਤੇ ਮੁੜ ਕੇ ਤੇ ਤੂੰ ਸਵਾਈ ਛੱਡ ਹੀ ਦਿੱਤੀ, ਤੇ ਮੈਂ ਕਹਿਣ ਡਈ ਹਾਂ ਬਾਹਰ ਜੋ ਸੀਣੇ ਦੇਣੇ ਆ ਤੇ ਚੱਲ ਮੈਂ ਪ੍ਰੀਤ ਨੂੰ ਦੇ ਆਉਣੀ ਆ।
ਮੇਰੇ ਤੋਂ?
ਆਹੋ।
ਤੂੰ ਸੂਟ ਸਵਾਉਣੇ?
ਆਹੋ।
ਸੋਚ ਲਾ ਦਵਿੰਦਰ।
ਕਿਉਂ, ਕੀ?
ਕਿਤੇ ਤੇਰੀ ਬਦਨਾਮੀ ਨਾ ਹੋ ਜੇ।
ਲੈ, ਮੇਰੀ ਬਦਨਾਮੀ ਕਿੱਦਾਂ ਹੋ ਜੂਗੀ?
ਤੂੰ ਮੇਰੇ ਕੋਲ ਆਏਂਗੀ, ਫਿਰ ਪਾ ਕੇ ਵੇਖਣ ਆਏਂਗੀ, ਫਿਰ ਸੂਟ ਲੈਣ ਵੀ ਆਏਂਗੀ, ਤੇ ਵੇਖਣ ਵਾਲਾ ਕੀ ਕਹੂਗਾ ਵੀ ਪ੍ਰੀਤ ਇੰਨੀ ਮਾੜੀ ਆ ਤੇ ਦਵਿੰਦਰ ਉਹਦੇ ਲੱਗ ਜਾਂਦੇ ਹੁੰਦੇ।
ਲੈ ਅਬ ਇਹਨਾਂ ਗੱਲਾਂ ਤੇ ਮਿੱਟੀ ਪਾ ਪ੍ਰੀਤ, ਮੈਂ ਤੇ ਉਹ ਗੱਲਾਂ ਭੁੱਲ ਵੀ ਗਈ ਆ। ਤੈਨੂੰ ਪਤਾ ਮੇਰੇ ਦਿਲ 'ਚ ਕੁਛ ਵੀ ਨਹੀਂ ਆ। ਮੂੰਹ ਤੇ ਭਾਵੇਂ ਮੈਂ 7 ਵਾਰੀ ਕਹਿ ਦਿੰਦੀ ਹੁੰਨੀ ਆ ਤੇ ਆ ਵਧੀਆ ਜੇ ਸੂਟ ਸੀਵੀਂ ਪਾਈਪਿੰਗਾਂ ਲਾ ਲਾ ਕੇ, ਤੇ ਆ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ ਦੇ ਹੁਣ।
ਕਹਿਣ ਨੂੰ ਤੇ ਇੱਕ ਕਹਾਵਤ ਆ ਦਵਿੰਦਰ ਵੀ ਮੇਰੇ ਦਿਲ 'ਚ ਕੁਛ ਨਹੀਂ ਆ, ਮੂੰਹ ਦਾ ਬੜਬੋਲਾ ਬੰਦਾ। ਤੇ ਜਿਹੜਾ ਬੰਦਾ ਮੂੰਹ ਦਾ ਬੜਬੋਲਾ ਹੁੰਦਾ ਵਾ ਨਾ, ਉਹ ਦਿਲ ਦੀਆਂ ਹੀ ਬੁੱਲਾਂ ਤੇ ਆਉਂਦੀਆਂ ਵਾ। ਦਿਲ 'ਚ ਹੋਣ ਤੇ ਫੇਰ ਹੀ ਬੁੱਲਾਂ ਤੇ ਆਉਂਦੀਆਂ ਬਾਹਰ।
ਲੈ, ਤੂੰ ਤੇ ਗੁੱਸਾ ਹੀ ਕਰੀ ਜਾਨੀ ਆ, ਇੰਨੇ ਚਿਰ ਬਾਅਦ ਆਈ ਆ, ਨਾ ਤੂੰ ਮੈਨੂੰ ਬਹਿਣ ਨੂੰ ਆਖਿਆ ਵੀ ਬਹਿ ਜਾ। ਜਦੋਂ ਦੀ ਆਈ ਖਲੋਤੀ ਆ ਖਲੋਤੀ ਆ, ਕਿਤੇ ਪਾਣੀ ਪੂਣੀ ਵੀ ਨਹੀਂ ਪੁੱਛਿਆ।
ਕੀ ਕਰੀਏ ਦਵਿੰਦਰ, ਕਿੱਦਾਂ ਕਹੀਏ ਬਹਿਣ ਨੂੰ, ਅਸੀਂ ਤੇਰੇ ਲੈਵਲ ਦੇ ਨਹੀਂ ਆ।
ਲੈ ਲੈ, ਇਦਾਂ ਨਹੀਂ ਸੋਚੀਦਾ ਈਦਾ, ਕਿਉਂ ਨਹੀਂ ਲੈਵਲ ਦੇ? ਉਹ ਸੱਸ ਮੇਰੀ ਕਿੰਨਾ ਕਰਦੀ ਤੇਰਾ, ਤੇਰੀ ਸਾਈਂ ਜੀਂਦੀ ਆ, ਉਹਨਾਂ ਮੇਰੇ ਨਾਲ ਨਹੀਂ ਕਰਦੀ ਉਹ ਜਿੰਨਾ ਤੇਰਾ ਕਰਦੀ ਆ।
ਕਰੇ ਵੀ ਕਿਉਂ ਨਾ, ਮਾਸੀ ਆ ਸਾਡੀ।
ਆਹੋ, ਤੇ ਫਿਰ ਮੈਂ ਵੀ ਤੇ ਕੁਛ ਲੱਗਦੀ ਆ, ਮੈਂ ਵੀ ਤੇਰੀ ਦਰਾਣੀ ਲੱਗਦੀ ਆ।
ਮੈਂ ਗੱਲ ਏਦਾਂ ਵਾ ਵੀ ਕੱਪੜੇ ਬੜੇ ਹੀ ਆਏ ਸੀਨ ਨੂੰ, ਤੇ ਗਰਮੀ ਦੇ ਵਿੱਚ ਤੈਨੂੰ ਪਤਾ ਬਹਿਣਾ ਬੜਾ ਔਖਾ। ਫਿਰ ਵੀ ਉੱਥੇ ਰੱਖ ਜਾ, ਟਾਈਮ ਲੱਗਾ ਤੇ ਸੀ ਦੂੰਗੀ।
ਨਹੀਂ ਨਹੀਂ, ਮੈਂ ਆਪਣੇ ਪੇਕੇ ਜਾਣਾ ਹੀ ਆ, 4 ਦਿਨ ਛੁੱਟੀਆਂ ਕੱਟਣ, ਤੇ ਚੱਲ ਇੱਕ ਲਾਊਂ ਤੇ ਇੱਕ ਪਾਉਂਗੀ।
ਕੋਈ ਨਹੀਂ, ਰੱਖ ਜਾ ਉੱਥੇ।
ਚੱਲ ਚੰਗਾ ਫਿਰ, ਮੈਂ ਚੱਲਦੀ ਆ। ਤੇ ਨਾਪ ਤੇਰੇ ਕੋਲ ਹੈਗਾ ਹੀ ਆ ਮੇਰਾ, ਲਿਖਿਆ ਨਹੀਂ ਤੇ ਫੜਾ ਜਾ ਕੋਈ।
ਕੋਈ ਨਹੀਂ, ਮੈਂ ਮੰਗਾ ਲੂੰਗੀ ਲੋੜ ਹੋਊਗੀ।
ਅੱਜ ਮਤਲਬ ਆ ਤੇ ਅੱਜ ਪ੍ਰੀਤ ਚੰਗੀ ਆ। ਇੰਨੇ ਚਿਰ ਤੇ ਇਹਨੇ ਮੈਨੂੰ ਬਦਨਾਮ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਹੱਦ ਹੋ ਗਈ ਇਹਦੀ ਤੇ। ਉਹ ਗੱਲ ਆ, ਮਤਲਬ ਕੱਢਿਆ ਬੰਦਾ ਛੱਡਿਆ।
ਗੋਬਿੰਦਪਾਲ, ਵੇਖ ਸਮਾਂ ਕਿੰਨਾ ਬਦਲ ਗਿਆ, ਝੱਟ ਹੀ ਜਵਾਨ ਹੋ ਗਏ ਬੱਚੇ, ਕੁੜੀਆਂ ਕਿੱਡੀਆਂ ਜਵਾਨਾਂ ਹੋ ਗਈਆਂ, ਨਿੱਕੀਆਂ ਨਿੱਕੀਆਂ ਸੀ ਕੱਲ੍ਹ ਅਜੇ।
ਹੂੰ।
ਹੈਂ, ਤੇ ਜਿਹੜੀ ਨਾਨਕੇ ਗਈ ਉਹ ਇਹਦੋਂ ਵੀ ਜਵਾਨ ਹੋ ਗਈ ਸਿੰਮੂ ਤੋਂ।
ਸਿੰਮੂ, ਲੈ ਆਇਆ ਚਾਹ।
ਹਾਂ।
ਸਿੰਮੂ ਸਗੋਂ ਮੇਰੀ ਮਦਰ ਹੀ ਰਹਿ ਗਈ ਆ।
ਹਾਂਜੀ, ਕੋਈ ਗੱਲ ਨਹੀਂ, ਉਹ ਆਪਣੀ ਮਾਮੀ ਜਿੱਡੀ ਹੋ ਗਈ ਆ।
ਹਾਂ,
ਕੋਈ ਗੱਲ ਨਹੀਂ,
ਪਰ ਕੰਮ ਨੂੰ ਬੜੀ ਢਿੱਲੀ ਮਾਸੀ ਜੀ, ਵੇਖ ਲਓ ਕਦੋਂ ਦੀ ਚਾਹ ਬਣਾਉਣ ਡਈ।
ਕੋਈ ਗੱਲ ਨਹੀਂ। ਨੀ ਬਗਾਨੇ ਘਰ ਜਾ ਕੇ ਕੰਮ ਹੀ ਕਰਨਾ ਵਾ। ਤੂੰ ਨਾ ਐਵੇਂ ਸਾਹ ਨਾ ਪੀਂਦੀ ਰਿਹਾ ਕਰ ਉਹਦਾ ਹਰ ਵੇਲੇ। ਵੇਖਾਂ ਲੈ ਆਈ ਜਾਂਦੀ ਚਾਹ, ਤੂੰ ਐਵੇਂ ਤੈਨੂੰ ਵੀ ਹੁਣ ਆਹੋ, ਇਹਨੂੰ ਵੀ ਆਦਤ ਪੈਣ ਡਈ ਨਾ ਹੁਣ, ਕਹਿੰਦੀ ਹੋਣੀ ਮੈਂ ਛੱਡਾ ਕਿਉਂ।
ਟਾਈਮ ਤੇ ਲੱਗ ਹੀ ਜਾਂਦੇ ਆ ਹੁਣ। ਕੰਮ ਮੰਮੀ ਨੇ ਕਰਾਉਣਾ ਵੀ ਸਾਰਾ ਮੇਰੇ ਕੋ ਆ ਤੇ ਕਹਿੰਦੇ ਵੀ ਮੈਨੂੰ ਹੀ ਰਹਿਣਾ ਹੁੰਦਾ ਸਾਰਾ ਦਿਨ।
ਚੱਲ ਕੋਈ ਨਹੀਂ ਸਿੰਮੂ, ਗੁੱਸਾ ਨਹੀਂ ਕਰੀਦਾ ਹੁੰਦਾ।
ਥੱਕ ਨਹੀਂ ਜਾਈਦਾ ਪੁੱਤ ਕੰਮ ਕਰਦਿਆਂ, ਧੀਆਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਵਾ।
ਆਹੋ, ਜਵਾਬ ਨਹੀਂ ਗਾੜੀ ਦੇਈਦਾ ਹੁੰਦਾ।
ਮੈਂ ਵੀ ਤਾਂ ਸਾਰਾ ਦਿਨ ਮਸ਼ੀਨ ਤੇ ਰਹਿੰਦੀ ਆ।
ਬਗਾਨੇ ਘਰ ਖਜ਼ਾਨਾ ਖਾਓਗੀਆਂ, ਚੌਂਕੇ ਦਾ ਸਜਾਲ ਜ਼ਰੂਰ ਆ।
ਮੁੰਡੇ ਨੂੰ ਵੀ ਰੱਖ ਲਈ, ਉਹਨੇ ਆਣ ਕੇ ਤੜਫਣਾ ਹੀ ਮੁੜ ਕੇ।
ਠੀਕ।
ਗੌਰਵ ਵੀ ਇੰਨੀ ਚਾਹ ਪੀਂਦਾ ਵਾ ਨਾ, ਚਾਹ ਵਾਲਾ ਪਤੀਲਾ ਵੇਖ ਲਏ ਸੀ, ਜਿੰਨੀ ਮਰਜ਼ੀ ਗਰਮੀ ਹੋਵੇ।
ਹੂੰ। ਤਾਂ ਹੁਣ ਜਾਏਗੀ ਨਾ ਪੇਕਿਆਂ ਨੂੰ ਤੇ ਕੁੜੀ ਨੂੰ ਨਾਲ ਲੈ ਕੇ ਆਈ, ਰਹਿ ਜਾਊਗੀ ਚਾਰ।
ਲਿਆਉਂਗੀ ਮਾਸੀ ਜੀ, ਨਾਲੇ ਰਹਿ ਜੂਗੀ 4 ਦਿਨ।
ਹਾਂ, 4 ਦਿਨ ਰਹਿ ਜਾਊਗੀ। ਕਿਉਂ ਭੈਣ, ਠੀਕ ਵਾ ਨਾ?
ਵਧੀਆ ਵਾ,
ਭੈਣ, ਕੁੜੀ ਵੀ ਜਵਾਨ ਹੋਈ ਆ ਹੁਣ, ਚੱਲ ਸਾਥ ਬਥੇਰਾ ਉਹਨਾਂ ਵੀ ਦਿੱਤਾ ਵਾ, ਪੜ੍ਹ ਲਿਖਾ ਦਿੱਤੀ ਆ
ਬਹੁਤ ਵਧੀਆ ਹੋਇਆ ਵਾ।
ਤੇ ਚੱਲ ਹੁਣ ਵਿਆਹ ਵੀ ਉਹ ਕਰ ਦੇਣਗੇ, ਹਨਾ।
ਉਹਦਾ ਤਾਂ ਬੜਾ ਜੀ ਨੂੰ ਕੁਛ ਹੁੰਦਾ ਸੀ ਵੀ ਨਿਆਣੀ ਆ, ਪਰ ਜਦੋਂ ਹੁਣ ਵੇਖੀ ਦੀ ਤੇ ਆਖੀ ਤੇ ਚਲੋ ਵਧੀਆ।
ਚਲੋ ਇਹਨੇ ਵੀ
ਏਦਾਂ ਹੀ ਆ ਨਾ, ਤੂੰਬਾ ਤੋੜਨਾ ਕਿਤੇ ਸੌਖਾ ਵਾ?
ਚਲੋ ਇਹਨੇ ਵੀ ਬਥੇਰੀ ਮਿਹਨਤ ਕੀਤੀ ਆ, ਹੱਥ ਵਟਾਇਆ ਨਾਲ ਸਾਡੇ।
ਹਾਂ, ਚਲੋ ਏਦਾਂ ਹੀ ਆ ਕਿ ਰਲ ਮਿਲ ਕੇ ਘਰ ਚੱਲਦੇ ਆ। ਜੇ ਆਖੀਏ ਵੀ ਇਕੱਲੇ ਨਹੀਂ, ਏਦਾਂ ਨਹੀਂ ਕੁਛ ਵੀ, ਰਲ ਮਿਲ ਕੇ।
ਰਲ ਮਿਲ ਕੇ, ਰਲ ਮਿਲ ਕੇ।
ਹਾਂ।
ਬੈਠੋ ਤੁਸੀਂ, ਮੈਂ ਵੇਖਾਂ।
ਪਰੇ ਹੋ, ਕੀ ਖਲਾਰਾ ਜਿਹਾ ਪਾ ਕੇ ਬੈਠੀ ਆ, ਹਵਾ ਲੈ ਲੈਣ ਦੇ। ਲੈ, ਮੈਂ ਨਹੀਂ, ਮੈਂ ਤੇ ਗਾੜੀ ਹੋ ਕੇ ਬਹਿਣਾ ਹੀ ਆ।
ਤੇ ਇੱਧਰ ਬਹਿ ਹਾਂ, ਜਦੋਂ ਆਉਂਦਾ ਅੱਗੇ ਹੋ ਚੌੜਾ ਹੋ ਕੇ ਬਹਿ ਜਾਂਦਾ ਵਾ, ਮੈਨੂੰ ਨਹੀਂ ਆਉਣਾ ਚਾਹੀਦੀ। ਤੇ ਜਦੋਂ ਆਉਣਾ ਹੁੰਦਾ ਤੈਨੂੰ ਹੀ ਹਵਾ ਚਾਹੀਦੀ ਆ, ਬਾਕੀ ਸ਼ਦਾਈ ਆ।
ਮੈਨੂੰ ਚਾਹੀਦੀ ਬਸ, ਮੇਰਾ ਕੂਲਰ ਆ।
ਤੇ ਅਸੀਂ ਬਾਹਰ ਚੱਲ ਜੀਏ?
ਚਾਹ ਬਣੀ ਆ ਕਿ ਨਹੀਂ?
ਜਾ ਕੇ ਉੱਤੇ ਵੇਖ ਲਾ ਤੇ ਪੀ ਲਾ, ਹੱਥ ਹੈਗੇ ਨਾਲ।
ਤੇ ਤੂੰ ਕੀ ਕਰਨਾ ਵੇਲੀ ਨੇ? ਜਾ ਚਾਹ ਲਿਆ ਕੇ ਦੇ।
ਤੇ ਮੈਂ ਸਵੇਰ ਦੀ ਕੰਮ ਹੀ ਕਰਨ ਦੀ ਆ, ਵਿਹਲੀ ਨਹੀਂ ਆ ਮੈਂ।
ਮੈਂ ਨਹੀਂ ਦੇਣੀ ਆ, ਜਾ ਪਹਿਲਾਂ ਚਾਹ ਲਿਆ।
ਤੇ ਮੈਂ ਤੈਨੂੰ ਹੀ ਡੀਕਣ ਡਈ ਸੀ ਵੀ ਖੇਡੀਏ।
ਖੇਡਦੇ ਪਹਿਲਾਂ ਚਾਹ ਤੇ ਲਿਆ ਘੁੱਟ।
ਹਾਏ, ਇੰਨੀ ਗਰਮੀ ਦੇ ਵਿੱਚ ਚਾਹ ਕੀ ਕਰਨੀ ਆ?
ਤੇ ਮੈਂ ਪੀਣੀ, ਤੈਨੂੰ ਪਤਾ ਨਾ ਮੈਂ ਪੀਣਾ ਹੁੰਨਾ ਮੈਂ ਟਾਈਮ ਚੱਲ ਲੈ ਗਿਆ। ਲਿਆ ਦੇ ਆ, ਮਰ ਚੱਲੀ ਆ।
ਅੱਛਾ।
ਕੀ ਗੱਲ ਵਾ, ਘਰ ਆਉਂਦਿਆਂ ਸਾਰ ਲੜਾਈ ਪਾਤੀ ਆ।
ਜਦੋਂ ਆਓ ਉਦੋਂ ਕੂਲਰ ਗਾੜੀ ਬੈਠੀ ਹੁੰਦੀ ਆ, ਤੇ ਹੁਣ ਮੈਂ ਕਿਹਾ ਘੁੱਟ ਚਾਹ ਲਿਆ ਦੇ, ਹੈ ਨਹੀਂ ਚਾਹ।
ਲੈ ਦੱਸ, ਤੇ ਬਾਹਰ ਧੁੱਪੇ ਨਿਕਲ ਕੇ ਬਹਿ ਜਿਓ, ਕੂਲਰ ਗਾੜੀ ਬਹਿਣਾ ਇੰਨੀ ਗਰਮੀ 'ਚ।
ਤੇ ਮੈਂ ਚਾਹ ਲਿਆ ਦੇ। ਹਾਂ, ਮੈਂ ਕੀ ਕਹਿਤਾ ਵਾ, ਮੇਰੇ ਗਲ ਪਈ ਜਾਂਦੇ ਜੇ।
ਹਾਏ ਮੰਮੀ, ਜਦੋਂ ਆਉਂਦਾ ਉਦੋਂ ਚਾਹ, ਜਦੋਂ ਆਉਂਦਾ ਚਾਹ। ਹੁਣ ਹੈ ਨਹੀਂ ਆ ਤੇ ਮੈਂ ਹੱਸਾ ਲੜਾ।
ਤੈਨੂੰ ਪਤਾ ਹੀ ਉਹਨੇ ਇਸ ਵੇਲੇ ਪੀਣੀ, ਤੈਨੂੰ ਮੈਂ ਉੱਥੇ ਕਿਹਾ ਵੀ, ਮੈਂ ਕਿਹਾ ਉਹਦੇ ਲਈ ਰੱਖ ਲਈ।
ਨਹੀਂ ਹੈਗੀ ਤੇ ਬਣਾ ਕੇ ਲਿਆ।
ਤੇ ਕੋਈ ਨਹੀਂ, ਫਿਰ ਕੀ ਆ?
ਹਾਏ ਨਹੀਂ ਹੈਗੀ ਤੇ ਬਣ ਜਾਂਦੀ ਆ, ਕਿਉਂ ਇੰਨੀ ਰੌਲੀ ਪਾਤੀ ਆ?
ਇਹ ਬਣਾਉਂਗੀ ਤੇ ਮੈਂ ਪੀਣੀ ਬਸ, ਤੂੰ ਬਣਾਏਗੀ ਤੇ ਮੈਂ ਪੀਣੀ ਆ।
ਹੋਏ ਮੈਨੂੰ ਇਹਨੇ ਠਾ ਲੈਣਾ ਈ ਕੂਲਰ ਅਗੋ।
ਖਾ ਲੈਣਾ ਹੀ ਬਸ, ਖਾ ਲੈਣਾ।
ਹਾਏ ਹਾਏ, ਤੁਹਾਨੂੰ ਕੱਲੇ ਕੱਲੇ ਨੂੰ ਕੂਲਰ ਚਾਹੀਦਾ ਵਾ? ਬਹਿ ਜਾਓ, ਮੈਂ ਬਣਾ ਦਿੰਨੀ ਆ।
ਨਹੀਂ ਨਹੀਂ, ਹੁਣ ਇਹ ਬਣਾਉਂਗੀ ਤੇ ਮੈਂ ਪੀਣੀ ਆ।
ਆਪਾਂ ਇੱਕ ਵਾਰੀ ਲਾਈਏ, ਮੰਮੀ ਚਾਹ ਬਣਾਊਗੀ।
ਐਵੇਂ ਚਾਹ ਬਣਾਉਂਗੀ
ਵੇਲਾ ਕੈਰਮ ਬੋਰਡ ਦੀ ਇੱਕ ਵਾਰੀ ਲਾਈਏ, ਇਹਨੂੰ ਬਣਾ ਲੈਂਦੇ ਚਾਹ, ਮੰਮੀ ਨੇ ਬਣਾ ਦੇਣੀ ਆ।
ਮੈਂ ਤੈਨੂੰ ਸਵੇਰ ਦੀ ਡੀਕਣ ਡਈ ਵੀ ਆਉਂਦਾ ਤਾਂ ਖੇਡਦੇ ਆ, ਆਉਂਦਾ ਤੇ ਲੜਾਈ ਸਾਰ ਕਰਕੇ ਬਹਿ ਜਾਣਾ।
ਮੈਂ ਨਿਆਣਾ ਵਾ ਆ, ਕੀ ਕੁੜੀਆਂ ਵਾਲੇ ਖੇਡ ਜੇ ਖੇਡੀ ਜਾਵਾਂ।
ਇਹ ਬਾਹਰ ਹੀ ਖੁਸ਼ ਰਹਿੰਦਾ ਵਾ।
ਮਾਸੀ ਬੈਠੀ ਕੀ ਕਹੂਗੀ? ਜਾ ਬਣਾ ਦੇ ਇੱਕ ਕੱਪ, ਬਣਾ ਦੇ।
ਇਹਦਾ ਲੀਚੜ ਜਿਹਦਾ ਕੰਮ ਰਹਿੰਦਾ ਵਾ।
ਬਣਾ ਬਣਾ।
ਕੀ ਰੌਲਾ ਪਾਇਆ ਵਾ?
ਰੌਲਾ ਕੀ ਪਾਉਣਾ ਮਾਸੀ ਜੀ, ਇੰਨੀ ਚਾਹ ਪੀਂਦਾ ਵਾ ਨਾ, ਜਦੋਂ ਮੈਂ ਬਾਹਰੋਂ ਉੱਥੋਂ ਹੋ ਕੇ ਆਇਆ ਨਾ, ਕਹਿਣਾ ਮੈਨੂੰ ਚਾਹ ਚਾਹੀਦੀ ਹੈ।
ਹਾਏ ਹਾਏ, ਨੀ ਚਾਹ ਹੀ ਆ, ਬਣਾ ਦੇ ਹਾਂ ਮੁੰਡੇ ਨੂੰ। ਕਿਉਂ ਤਰਲੇ ਏਡੇ?
ਚਾਹ ਤੇ ਬਣਦੀ ਰਹਿੰਦੀ ਆ, ਤੁਹਾਨੂੰ ਵੀ ਪਤਾ ਦੁੱਧ ਓਨਾ ਕੁ ਹੁੰਦਾ ਮੁੱਲ ਦਾ।
ਚੱਲ ਕੋਈ ਨਹੀਂ, ਮੈਂ ਦੁੱਧ ਫੜਾ ਕੇ ਜਾਂਦੀ, ਜਾਂ ਕੁੜੀ ਨੂੰ ਘਲਾ ਤੇ ਆ ਜਾ ਦੁੱਧ ਲੈ ਆ। ਤੂੰ ਆ ਜਾ ਨਹੀਂ ਤੇ।
ਨਹੀਂ ਮਾਸੀ ਜੀ, ਭੇਜ ਦਿਓ ਵੇਖੋ।
ਕਿਉਂ? ਚੱਲ ਆ ਜਾ, ਫੜਾ ਦਾ ਗਲਾ, ਆ ਜਾ, ਆ ਚੱਲੀਏ।
ਹਾਏ ਨਹੀਂ, ਮੈਂ ਨਹੀਂ ਜਾਣਾ।
ਤੇ ਫਿਰ ਕੁੜੀ ਕਿੱਥੇ ਆ?
ਮੈਂ ਘਲਾ ਦੇਣੀ ਸਿੰਮੂ ਨੂੰ।
ਤੂੰ ਕਿਉਂ ਨਹੀਂ ਜਾਣਾ, ਤੈਨੂੰ ਕੀ ਗੱਲ ਆ?
ਨਹੀਂ, ਮੈਂ ਸਿੰਮੂ ਨੂੰ ਭੇਜ ਦੇਣੀ ਆ, ਦੇ ਦਿਓ।
ਚੱਲ ਫਿਰ ਠੀਕ ਆ, ਭੇਜ ਦੇ। ਹੈ ਨਹੀਂ।
ਹਾਂਜੀ ਮੰਮੀ।
ਦੁੱਧ ਕਾਹਦੇ ਵਿੱਚ ਵਾ, ਰਾਤ ਵਾਲਾ ਤੇ ਦਿਨ ਵਾਲਾ ਕੱਚ ਵਾ?
ਕੀ ਕਰਨਾ ਮੰਮੀ?
ਉਹ ਗੌਰਵ ਆਇਆ ਸੀ ਤੇ ਚਾਹ ਪੀਣੀ ਸੀ, ਲੜਨ ਡਏ ਸੀ ਤੇ ਦੁੱਧ ਹੈ ਨਹੀਂ ਕਹਿਣ ਡਈ, ਤੇ ਮੈਂ ਚੱਲ ਆ ਦੁੱਧ ਫੜਾਵਾਂ ਤੇ ਚਾਹ।
ਲੈ ਮੰਮੀ, ਦੁੱਧ ਤੇ ਉਹੋ ਹੀ ਆ ਥੋੜਾ ਜਿਹਾ, ਸਾਰਾ ਦਿਨ ਤੁਹਾਨੂੰ ਪਤਾ ਘਰ ਚਾਹ ਬਣਦੀ ਆ।
ਤੈਨੂੰ ਮੈਂ ਇਹ ਨਹੀਂ ਪੁੱਛਿਆ ਦੇਣਾ ਕਿ ਨਹੀਂ ਦੇਣਾ, ਤੈਨੂੰ ਮੈਂ ਇਹ ਪੁੱਛਿਆ ਵੀ ਤਾਜ਼ਾ ਕਾਹਦੇ ਵਿੱਚ ਵਾ ਤੇ ਦੂਜਾ ਕਾਹਦੇ ਵਿੱਚ ਵਾ। ਤੇ ਈਰਖਾ ਜਿਹੜੀ ਨਾ ਸੜਦੇ ਢਿੱਡ ਚੋਂ, ਇੰਨੇ ਸਾਲ ਹੋ ਗਏ ਆ, ਈਰਖਾ ਤੇਰੇ ਢਿੱਡ ਚੋਂ ਓਨੀ ਦੀ ਓਨੀ ਆ ਬੈਠੀ। ਇਸ ਥੋੜਾ ਜਿਹਾ ਨਾ ਹੌਲਾ ਕਰ ਲੈ ਢਿੱਡ ਆਪਣਾ।
ਲੈ ਮੰਮੀ, ਜੇ ਮੇਰੇ ਢਿੱਡ 'ਚ ਇੰਨੇ ਚਿਰਾਂ ਦੀ ਈਰਖਾ ਵਾ ਤੇ ਤੁਸੀਂ ਵੀ ਕਿਹੜੀ ਮੇਰੀ ਬੇਇੱਜ਼ਤੀ ਕਰਨ ਨੂੰ ਹਟ ਜੇ? ਗੱਲ ਗੱਲ ਤੇ ਮੇਰੀ ਬੇਇੱਜ਼ਤੀ ਕਰ ਦਿੰਦੇ ਆ। ਤੁਸੀਂ ਕਿਹੜਾ ਆਪਣੇ
ਨਹੀਂ ਤੂੰ ਹੀ ਚੰਗੀ ਬਣ ਜਾ, ਤੂੰ ਹੀ ਚੰਗੀ ਬਣ ਜਾ।
ਆਪ ਨੂੰ ਬਦਲਦੇ ਜੇ? ਮੈਨੂੰ ਕਹਿ ਦਿੰਦੇ ਛੇਤੀ ਨਾਲ ਦੁੱਧ ਥੋੜਾ ਹੀ ਆ, ਮੇਰੇ ਵੱਲੋਂ ਦੇ ਆਓ, ਫਿਰ ਏਦਾਂ ਕਹਿ ਦੇਣਾ, ਨਹੀਂ ਦਵਿੰਦਰ ਦੁੱਧ ਗਰਮ ਕਰਕੇ ਲੈ ਆ, ਗੁੜ ਪਾਵੀਂ, ਖੰਡ ਵਾਲਾ ਸਵਾਦ ਨਹੀਂ ਲੱਗਦਾ, ਫਿਰ ਫੂਕਾ ਮਾਰ ਮਾਰ ਪੀ ਲਿਓ। ਉਦੋਂ ਤੇ ਤੁਹਾਨੂੰ ਚਾਹੀਦਾ ਦੁੱਧ ਵੀ ਜ਼ਰੂਰੀ।
ਨੀ ਤੇਰੇ ਨਾਲ ਤੇ ਆ ਜਿਹੜੀਆਂ ਨਾ ਆ ਜਿਹੜੀਆਂ ਤੇਰਾ ਵਾ ਦਿਮਾਗ ਪਤਾ ਨਹੀਂ ਕਾਹਦਾ ਹੋ ਗਿਆ ਵਾ। ਨਹੀਂ ਮੈਂ ਬੁੱਢੀ ਹੋ ਗਈ ਆ, ਨਹੀਂ ਕਰ ਕਰਕੇ ਤੇਰੇ ਨਾਲ ਠੀਕਰੀਆਂ ਭੰਨ ਭੰਨ ਕੇ ਤੈਨੂੰ ਨਹੀਂ ਅਕਲ ਆਈ, ਤੇਰੀ ਅਕਲ ਉੱਥੇ ਦੀ ਉੱਥੇ ਅੜੀ। ਚੱਲ ਭਾਂਡਾ ਲਿਆ ਜਾ ਕੇ। ਇਹਨੇ ਕਿਤੇ ਨਾ ਦੁਖੀ ਕੀਤਾ ਕਿਤੇ।
ਆ ਲਓ ਮੰਮੀ।
ਦਵਿੰਦਰ, ਰਹਿਣ ਦੇ ਗਲਾਸੀ, ਇਹ 'ਚ ਤੇ ਜ਼ਿਆਦਾ ਪੈਣਾ ਵਾ ਤੇ ਮੈਂ ਬੁੱਕ 'ਚ ਹੀ ਲੈ ਜਾਂਦੀ ਆ।
ਚਲੋ ਵੇਖ ਲਓ, ਤੁਹਾਡੀ ਮਰਜ਼ੀ ਆ।
ਨਹੀਂ ਕਿਤੇ ਤੇਰੇ ਵਰਗੀ ਬਸ਼ਰਮ ਜਿਹੜੀ ਆ ਨਾ, ਹੋਰ ਨਹੀਂ ਕਿਸੇ ਦੇ ਘਰ ਹੋਣੀ, ਇੱਕ ਇੱਥੇ ਹੀ ਆ ਗਈ ਆ ਤੂੰ ਤੇ। ਚਵਲੇ ਚਵਲੇ ਸਿਰ ਖਾ ਲਿਆ ਮੇਰਾ, ਵੱਡਾ ਭਾਂਡਾ ਲਿਆ ਕੋਈ। ਇਹਦਾ ਨਹੀਂ ਕੁਝ ਵੀ ਹੋ ਸਕਦਾ ਕਿਤੇ।
ਆ ਲਓ ਮੰਮੀ।
ਸੜ ਗਈ ਮੇਰੀ ਕਿਸਮਤ।
ਹੁਣ ਦੇ ਆ ਕਿਲੋ, ਕੁਛ ਬਣ ਵੀ ਜਾਊ ਉਹਨਾਂ ਦਾ, ਖੀਰ ਬਣਾ ਕੇ ਖਾ ਲੈਣਗੇ। ਤੁਹਾਡਾ ਕੀ ਆ, ਪੀ ਲਓ ਰਾਂ ਨੂੰ ਕੂਕਾ ਲਾ ਕੇ।